ਦੇਣ। ਆ ਇੱਕ ਕਬੱਡੀ ਇੱਕ ਲੱਖ ਦੀ ਮੈਦਾਨ ਦੇ ਅੰਦਰ ਪੈ ਰਹੀ ਹੈ, ਇੱਕ ਲੱਖ ਰੁਪਈਆ। ਆ ਕਬੱਡੀ ਪਾਉਣ ਦੇ ਵਾਸਤੇ ਸੁਰ ਸਿੰਘ ਵਾਲਾ ਅੰਬਾ ਮੈਦਾਨ ਦੇ ਵਿੱਚ ਵਧਿਆ ਹੋਇਆ ਖਿਡਾਰੀ। ਦੱਸੋ ਕਿੰਨੀ ਗੇਮ ਵੀ ਇਹ ਜਿਹੜੀ ਗੇਮ ਹੈ ਕਿੰਨੀ ਮਹਿੰਗੀ ਮੰਨੀ ਗਈ ਹੈ ਦੁਨੀਆ ਦੇ ਵਿੱਚ। ਤੀਹ ਸੈਕਿੰਡ ਦੇ ਵਿੱਚ ਇੱਕ ਲੱਖ, ਇੱਕ ਲੱਖ, ਇੱਕ ਲੱਖ। ਤਾੜੀਆਂ ਮਾਰ ਦਿਓ ਮੁੰਡੇ ਦੇ ਵਾਸਤੇ। ਫੜ ਵੀ ਨੌਜਵਾਨ, ਤੀਹ ਸੈਕਿੰਡ ਦੇ ਵਿੱਚ ਇੱਕ ਲੱਖ ਰੁਪਈਆ। ਮੋਹਨ ਵੀਰ ਬੱਲ ਆਸਟ੍ਰੇਲੀਆ ਵਾਲੇ ਦਾ ਬਹੁਤ ਬਹੁਤ ਧੰਨਵਾਦ। ਹਾਂ, ਲੈ ਵੀ ਅੰਬਿਆ, ਇੱਕ ਵਾਰੀ ਫਿਰ ਕਰ ਫਤਿਹ ਸਾਂਝੀ। ਤੂੰ ਕੇਟੀਐਮ ਦਾ ਵੀ ਜੇਤੂ ਬਣ ਗਿਆ। ਤਾੜੀਆਂ ਮਾਰੋ ਮੁੰਡੇ ਦੇ ਵਾਸਤੇ ਜ਼ੋਰਦਾਰ। ਕੇਟੀਐਮ ਮੋਟਰਸਾਈਕਲ ਵੀ ਜਿੱਤਿਆ, ਅੱਠ ਕਬੱਡੀਆਂ ਸਫਲ ਪਾਈਆਂ। ਲੈ ਅਮਰੀਕ, ਕਰ ਗੱਲ ਨੌਜਵਾਨਾਂ ਜਸ਼ਨ
ਇੱਧਰ ਕਹਿੰਦੇ ਜਟਾਣੇ ਵਾਲਿਆ ਤੇਰੇ ਲਈ ਹਾਰ ਲੈ। ਇੱਕ ਜੱਫਾ ਲੱਗਾ ਹੋਇਆ, ਦੂਜਾ ਲੱਗ ਗਿਆ ਤੇ ਗੱਲਾਂ ਟਿਕਾਣੇ ਲੱਗਣਗੀਆਂ। ਉਹ ਮੈਨੂੰ ਲੱਗਦਾ, ਮੈਨੂੰ ਲੱਗਦਾ ਓਏ, ਉਹ ਮੈਨੂੰ ਲੱਗਦਾ, ਮੈਨੂੰ ਲੱਗਦਾ ਜੱਫੋ ਓ ਆਇਆ ਸਵਾਦ। ਓਏ ਦੁਨੀਆ ਨੱਚ ਪਈ ਓਏ ਭੁਲੱਥਾਂ ਦੇ ਮੇਲੇ ਤੇ ਅੱਜ। ਓ ਦੁਨੀਆ ਨੱਚ ਪਈ ਮੇਰੇ ਮਿੱਤਰੋ, ਭੁਲੱਥਾਂ ਦੇ ਮੇਲੇ ਤੇ ਦੁਨੀਆ ਨੱਚ ਪਈ। ਜਟਾਣੇ ਵਾਲਾ ਕਹਿੰਦੇ ਕਹਿਰ ਕਰ ਗਿਆ ਉਹ ਜਟਾਣੇ ਵਾਲਾ।
ਹਾਰਲੇ ਜਿੱਤਿਆ, ਜ਼ਿਲ੍ਹਾ ਮਾਨਸੇ ਦੇ ਜਟਾਣੇ ਪਿੰਡ ਦਾ ਜੰਪਲ ਹੈ ਕੁਲਵੀਰ। ਇਹ ਫਤਿਹ ਸਾਂਝੀ ਕਰੂਗਾ। ਤਾੜੀਆਂ ਮਾਰਦਾ ਜ਼ੋਰਦਾਰ ਮੇਰੇ ਪੰਜਾਬੀ ਵੀਰੋ। ਹਾਰਲੇ ਮੋਟਰਸਾਈਕਲ ਦਾ ਜੇਤੂ ਬਣਿਆ ਇਹ ਜਟਾਣੇ ਵਾਲਾ ਕੁਲਵੀਰ ਹੈ, ਜ਼ਿਲ੍ਹਾ ਮਾਨਸੇ ਦਾ, ਦੁਨੀਆ ਦਾ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ। ਸੋ ਸ਼ੁਭ ਇੱਛਾਵਾਂ ਇਹਨਾਂ ਖਿਡਾਰੀਆਂ ਦੇ ਲਈ।
ਜਿਹੜਾ ਅੰਬੇ ਦੀ ਰੇਡ ਤੇ ਹੋਲਡ ਸੀ, ਉਹ ਨੰਬਰ ਅੰਬੇ ਨੂੰ ਦਿੱਤਾ ਗਿਆ। ਅੰਬੇ ਦੀ ਰੇਡ ਤੇ ਨੰਬਰ ਹੋਲਡ ਸੀ, ਉਹ ਨੰਬਰ ਅੰਬੇ ਨੂੰ ਦਿੱਤਾ ਗਿਆ ਹੈ।
ਸਿਮ ਸਿਮਰ ਔਲਖ ਵੱਲੋਂ ਹਾਰਲੇ ਮੋਟਰਸਾਈਕਲ ਸੀਗਾ ਜੋ ਕੁਲਵੀਰ ਜਟਾਣੇ ਨੇ ਜਿੱਤਿਆ। ਨਾਲ ਨੀਤ ਮੀਤ ਮੈਲਬੌਰਨ ਤੇ ਨਾਲ ਸਿਮਰ ਆਸਟ੍ਰੇਲੀਆ ਤੇ ਸੁੱਖ ਹੋਣਾ ਵੱਲੋਂ ਹਾਰਲੇ ਮੋਟਰਸਾਈਕਲ ਸੀਗਾ ਜਿਹੜਾ ਕੁਲਵੀਰ ਜਟਾਣੇ ਨੇ ਜਿੱਤਿਆ। ਹੁਣ ਮਾਈਕ ਜਿਹੜਾ ਮੁਕਸੇ ਦੇ ਹਵਾਲੇ।
ਰੁਪਿੰਦਰ ਜਲਾਲ ਤੇ ਗੱਗੀ ਮਾਨ।
ਹੈਲੋ ਬਾਈ, ਆ ਯਾਰ ਫਾਈਨਲ ਹੋ ਰਿਹਾ।
ਹੈਲੋ।
ਭਾਜੀ, ਪੰਤਾਲੀ ਬਾਊਂਸਰ ਆ ਇੱਥੇ, ਕੀ ਕਰਦੇ ਪਏ ਯਾਰ? ਜੇ ਤੁਸੀਂ ਗਰਾਊਂਡ ਨਹੀਂ ਕਲੀਅਰ ਕਰਾ ਸਕਦੇ, ਪੰਤਾਲੀ ਬੰਦਿਆਂ ਨੂੰ ਪੈਸੇ ਕਿਉਂ ਦੇਣੇ ਆ ਮੈਂ ਕਿ ਤੁਹਾਡੇ ਕੋਲ ਗਰਾਊਂਡ ਨਹੀਂ ਕਲੀਅਰ ਹੋਣ ਡਈ ਆ? ਆਹ ਤੇ ਗੱਲ ਮਾੜੀ ਆ ਵੀਰੇ। ਕੀ ਕਰਦੇ ਪਏ ਭਾਜੀ ਯਾਰ? ਅਸੀਂ ਪੈਸੇ ਲਾਉਂਦੇ, ਇਸ ਕਰਕੇ ਅਸੀਂ।